ਬਟਾਲਾ 'ਚ ਹਾਰਟ ਆਫ ਸਿਟੀ ਕਹੇ ਜਾਂਦੇ ਇਲਾਕੇ ਵਿੱਚ ਇੰਪਰੂਵਮੈਂਟ ਟਰਸਟ ਦੀ ਮਹੰਤ ਕਲੋਨੀ, ਜਿਸ ਦੀ ਉਸਾਰੀ ਪਿਛਲੇ ਚੌਵੀ ਸਾਲ ਤੋਂ ਲਟਕਦੀ ਚਲੀ ਆ ਰਹੀ ਸੀ, ਦੇ ਵਸਣ ਦਾ ਰਸਤਾ ਹੁਣ ਸਾਫ਼ ਹੋ ਗਿਆ ਹੈ। ਕਲੋਨੀ ਦੇ ਆਲੇ ਦੁਆਲੇ ਚੌਵੀ ਸਾਲ ਪਹਿਲਾਂ ਕੁਝ ਲੋਕਾਂ ਨੇ ਪਲਾਟ ਵੀ ਖਰੀਦ ਲਏ ਸੀ, ਪਰ ਕੁਝ ਕਾਰਨਾਂ ਕਾਰਨ ਇਸ ਦਾ ਨਿਰਮਾਣ ਰੁਕਿਆ ਹੋਇਆ ਸੀ। ਅੱਜ ਇੰਪਰੂਵਮੈਂਟ ਟਰਸਟ ਅਤੇ ਐਮਐਲਏ ਸ਼ੈਰੀ ਕਲਸੀ ਨੇ ਲੋਕਾਂ ਨੂੰ ਰਾਹਤ ਦਿੰਦੇ ਹੋਏ ਕਿ ਇਸ ਕਲੋਨੀ ਦਾ ਕੰਮ ਸ਼ੁਰੂ ਕਰਵਾ ਦਿੱਤਾ ਹੈ। ਕਰੋੜਾਂ ਰੁਪਏ ਦੇ ਪ੍ਰੋਜੈਕਟ ਨੂੰ ਇਸ ਸਾਲ ਦੇ ਅੰਦਰ ਅੰਦਰ ਮੁਕੰਮਲ ਕੀਤਾ ਜਾਵੇਗਾ ਅਤੇ ਇਸ ਵਿੱਚ ਪਲਾਟਾਂ ਦੀ ਖਰੀਦ ਆਨਲਾਈਨ ਹੋਵੇਗੀ। ਉੱਥੇ ਹੀ ਸ਼ੈਰੀ ਕਲਸੀ ਅਤੇ ਨੇ ਕਿਹਾ ਕਿ ਸ਼ਹਿਰ ਦੇ ਖੂਬਸੂਰਤ ਇੱਕ ਪ੍ਰਦਾਨ ਕਰਨਾ ਤੇ ਸ਼ਹਿਰ ਦਾ ਵਿਕਾਸ ਕਰਨਾ ਦਾ ਉਹਨਾਂ ਸਰਕਤਾਂ ਨੇ ਇਸ ਤਹਿ ਮਹੰਤ ਕਲੋਨੀ ਦੀ ਉਸਾਰੀ ਦਾ ਜਾ ਰਿਹਾ ਹੈ ਅਤੇ ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲਾਂ ਦਾ ਜਵਾਬ ਦਿੰਦੇ ਹੋਏ ਉਹਨਾਂ ਕਿਹਾ ਕਿ ਦਿੱਲੀ 'ਚ ਬੀਜੇਪੀ ਸਰਕਾਰ ਨੇ ਕਾਫੀ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਅਰਵਿੰਦ ਕੇਜਰੀਵਾਲ ਵੱਲੋਂ ਕੀਤੇ ਗਏ ਕੰਮਾਂ ਨੂੰ ਲੋਕਾਂ ਨੇ ਫਤਵਾ ਦੇਣਗੇ ਅਤੇ ਤੀਜੀ ਵਾਰ ਵੀ ਆਮ ਆਦਮੀ ਪਾਰਟੀ ਉੱਥੇ ਹੀ ਸਰਕਾਰ ਬਣੇਗੀ। ਤੁਸੀਂ ਡੀ ਐਸ ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਧਰਮੇ ਅਸ਼ੋਕ ਪੱਤਰਕਾਰ ਦੀ ਖਾਸ ਖਬਰ। ਧੰਨਵਾਦ।
ਚੌਵੀ ਸਾਲ ਬਾਅਦ ਸੁਣਵਾਈ ਹੋਈ ਹੈ ਔਰ ਮੈਂ ਸਮਝਦਾ ਇਹਦੇ ਵਿੱਚ ਸਾਨੂੰ ਐਮਐਲਏ ਸਾਹਿਬ ਦਾ ਵੀ ਬਹੁਤ ਸਾਥ ਮਿਲਿਆ ਔਰ ਐਸਡੀਐਮ ਸਾਹਿਬ ਨੇ ਵੀ ਬਹੁਤ ਮਿਹਨਤ ਕਰਕੇ, ਆਪਾਂ ਤੇ ਆਪਣੇ ਵੱਲੋਂ ਰਿਕੁਐਸਟ ਕੀਤੀ ਹੋਈ ਸੀ ਕਿ ਸਾਡਾ ਇਹ ਕੰਮ ਬਹੁਤ ਸਾਲਾਂ ਦਾ ਅੜਿਆ, ਸਿਰੇ ਚੜਾਓ, ਤੇ ਸਾਰਿਆਂ ਦੀ ਮਿਹਨਤ ਨਾਲ ਸਾਰਿਆਂ ਨੇ ਰਲ ਕੇ ਇਸ ਕੰਮ ਨੂੰ ਸਿਰੇ ਚੜਾਇਆ। ਔਰ ਜੇ ਕਲੋਨੀ ਜਿਹੜੀ ਆ, ਲਗਭਗ ਜੇ ਕੋਈ ਸਾਲ ਕੁ ਦਾ ਸਮਾਂ ਲੱਗ ਸਕਦਾ ਜੀ ਇਹਨੂੰ ਡਿਵੈਲਪ ਹੋਣ 'ਚ, ਕਿਉਂਕਿ ਰੇੜਾਂ ਦੀਆਂ ਨਵੀਆਂ ਇੰਸਟਰਕਸ਼ਨਾਂ ਨੇ, ਜਿੰਦਰ ਡਿਵੈਲਪਮੈਂਟ ਨਹੀਂ ਹੁੰਦੀ, ਰੇੜਾ ਅਪਰੂਵ ਨਹੀਂ ਕਰਦੀ, ਉਹਨੀ ਉਨੀ ਦੇਰ ਪਲਾਟ ਕਰਕੇ ਈ ਆਕਸ਼ਨ ਨਹੀਂ ਕਰ ਸਕਦੇ। ਈ ਆਕਸ਼ਨ ਵਾਲੀ ਜਾਏਗਾ ਹੀ ਜ਼ਿਆਦਾ, ਔਰ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਉਹ ਉਹਨਾਂ ਦਾ ਵੀ ਲਗਭਗ ਈ ਆਕਸ਼ਨ ਜਾਂ ਲਾਟਰੀ ਡਰਾ ਕੱਢਾਂਗੇ।
ਰੇਟ ਸ਼ੇਟ ਕੀ ਰੱਖਣ ਵਾਲੇ?
ਰੇਟ ਜੀ ਜੋ ਅਪਰੂਵ ਉਹ ਕਹੇਗਾ ਉੱਪਰ ਸਰਕਾਰ ਦਾ। ਸਰ, ਉਹਨਾਂ ਨੂੰ ਐਗਜ਼ੈਂਪਟ ਕਰਤਾ ਗਿਆ। ਜਦੋਂ ਹੀ ਪਲਾਟ ਕਲੋਨੀ ਡਿਵੈਲਪਮੈਂਟ ਕਰ ਲਾਂਗੇ, ਉਹਨਾਂ ਕੋਲ ਐਗਜ਼ੈਂਪਸ਼ਨ ਚਾਰਜਿਸ ਜਿਹੜੇ ਉਹ ਉਹਨਾਂ ਨੇ ਮੰਨੇ ਹੋਏ ਆ, ਐਗਰੀਮੈਂਟ ਹੋਇਆ ਦਾ ਹਾਈ ਕੋਰਟ 'ਚ ਕਿ ਉਹ ਦੇਣਗੇ, ਤਿਆਰ ਨੇ, ਇਸੇ ਸ਼ਰਤ ਤੇ ਐਗਜ਼ੈਂਪਟ ਹੋਏ ਨੇ, ਤੇ ਉਹਨਾਂ ਨੂੰ ਐਨਓਸੀ ਮਿਲ ਜਾਏਗੀ ਜਦੋਂ ਐਗਜ਼ੈਂਪਸ਼ਨ ਚਾਰਜਿਸ ਜਮ੍ਹਾਂ ਕਰਾਉਣਗੇ।
ਉਹ ਚਾਰਜਿਸ ਕਿੰਨੇ ਰੱਖਣ ਜਾ ਰਹੇ ਹੋ?
ਇਹ ਜੋ ਸਰਕਾਰ ਤੈਅ ਕਰੇਗੀ।
ਹੱਸੀ ਕ੍ਰਾਸ ਹੁੰਦੀ ਆ, ਆਪਾਂ ਇਹਦੇ ਉੱਤੇ ਵੀ ਇੱਕ ਜਿਹੜਾ ਪੁਲ ਨਵਾਂ ਬਣਾ ਕੇ ਦੇਵਾਂਗੇ, ਤਾਂ ਜੋ ਕਿ ਸਾਡੇ ਸ਼ਹਿਰ ਦੇ ਲੋਕਾਂ ਨੂੰ ਆਵਾਜਾਈ ਦਾ ਜਿਹੜਾ ਜਿਹੜਾ ਟ੍ਰੈਫਿਕ ਹੈ, ਕਿਉਂਕਿ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਜੇ ਘਰ ਦੇ ਵਿੱਚ ਚਾਰ ਪਰਿਵਾਰ ਨੇ ਤੇ ਚਾਰ ਗੱਡੀਆਂ ਨੇ, ਤੇ ਉਹ ਹੁਣ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਹਰ ਸਮਾਧਾਨ ਨੂੰ ਹੱਲ ਕਰਨ ਦਾ। ਸੋ ਮੈਂ ਔਰ ਮੇਰੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨਰੇਸ਼ ਗੋਇਲ ਜੀ, ਸਾਡੇ ਐਕਸ਼ਨ ਸਾਹਿਬ, ਸਾਡੇ ਰਾਜੂ ਭਾਜੀ ਹੋਣੀ, ਸਾਡੇ ਮਨਜੀਤ ਜੀ ਹੋਣੀ, ਸਾਰੀ ਟੀਮ ਜਿਹੜੀ ਆ ਰਾਤ ਦਿਨ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਨੇਪਰੇ ਚਾੜ੍ਹ ਰਹੇ ਆ। ਔਰ ਮੈਨੂੰ ਆਸ ਹੈ ਵੀ ਇਹ ਏਰੀਆ ਜਿਹੜਾ ਆਉਣ ਵਾਲਾ ਸਮਾਂ ਬਟਾਲੇ ਦਾ ਜਿਹੜਾ ਪ੍ਰਾਈਮ ਏਰੀਆ ਹੋਊਗਾ, ਹਰ ਲੋਕ ਜਿਹੜੇ ਨੇ ਉਹਨਾਂ ਦੀ ਆਸ ਇਹ ਹੋਊਗੀ ਵੀ ਯਾਰ ਜੇ ਕਿਤੇ ਇੱਥੇ ਸਾਡੀ ਇਨਵੈਸਟ ਹੋ ਜਾਵੇ, ਇੱਥੇ ਸਾਨੂੰ ਜਗ੍ਹਾ ਮਿਲ ਜਾਵੇ, ਤਾਂ ਜੋ ਕਿ ਸਾਡਾ ਆਉਣ ਵਾਲਾ ਜਿਹੜਾ ਫਿਊਚਰ ਆ ਉਹ ਵਧੀਆ। ਇਹਦੇ ਵਿੱਚ ਰੇਟ ਬਾਰੇ ਜੋ ਵੀ ਡਿਸਾਈਡ ਆ ਉੱਤੋਂ ਹੋ ਕੇ ਆਉਂਦਾ ਹੁੰਦਾ, ਉਹ ਕਰਨਗੇ ਜੀ। ਦਿੱਲੀ ਦੇ ਇਲੈਕਸ਼ਨ ਜਿੱਤਾਂਗੇ ਜੀ, ਪੂਰੀ ਆਸ ਹੈ ਜੀ। ਪਰ ਧੱਕਾ ਤੇ ਜੋ ਵੇਖਿਆ ਉਹ ਅਸਲ ਬੀਜੇਪੀ ਕਰਦੀ ਹੈ, ਜਿਸ ਤਰ੍ਹਾਂ ਵੀ ਆ ਭੁਲੇਖੇ ਨਾਲ। ਤੁਸੀਂ ਪੱਤਰਕਾਰ ਭਰਾਓ, ਤੁਹਾਨੂੰ ਦੱਸਣਾ ਚਾਹੁੰਦਾ, ਰਾਤ ਨੂੰ ਕਿਤੇ ਗੱਡੀਆਂ ਸ਼ਰਾਬ ਦੀਆਂ ਆਈਆਂ, ਉਹ ਲੱਥ ਰਹੀਆਂ ਸੀ ਤੇ ਵੀਡੀਓ ਬਣੀ ਤੇ ਪੱਤਰਕਾਰਾਂ ਨੇ ਫੋਨ ਕਰਤਾ ਪੁਲਿਸ ਨੂੰ। ਉਹਨਾਂ ਨੂੰ ਲੱਗਾ ਵੀ ਇਹ ਆਮ ਆਦਮੀ ਪਾਰਟੀ ਦੇ ਬੰਦੇ ਨੇ। ਉਹ ਪੱਤਰਕਾਰਾਂ ਨੂੰ ਵੀ ਚੁੱਕ ਕੇ ਬਾਅਦ ਵਿੱਚ ਰਾਤ ਥਾਣੇ ਲੈ ਗਏ ਤੇ ਸਵੇਰੇ ਛੱਡਿਆ ਜੀ। ਜਿਹੜੀ ਸਾਡੀ ਵੀ ਵੀਡੀਓ ਮੇਰੀ ਔਰ ਅਮਨ ਅਰੋੜਾ ਜੀ ਦੀ ਜਿਹੜੀ ਵਾਇਰਲ ਹੋਈ ਸੀ, ਲਾਲਜੀਤ ਭੁੱਲਰ ਜੀ, ਉਹ ਇੱਕ ਪੱਤਰਕਾਰ ਜਿਹੜੇ ਸਾਡੇ ਸੀ ਜਿਹੜੇ ਉਹ ਚੁੱਕ ਕੇ ਅੰਦਰ ਦਿੱਤੇ ਸੀ। ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਇਮਾਨਦਾਰੀ ਨਾਲ ਸਾਥ ਦੇਣਾ ਚਾਹੀਦਾ ਸੀ, ਪਰ ਪ੍ਰਸ਼ਾਸਨ ਵੀ ਮਜਬੂਰ ਨਜ਼ਰ ਆਇਆ ਕਿਉਂਕਿ ਬੀਜੇਪੀ ਦਾ ਪ੍ਰੈਸ਼ਰ ਹੀ ਇੰਨਾ ਸੀ। ਲੋਕਾਂ ਦਾ ਫਤਵਾ ਜਿਹੜਾ ਵਾ ਉਹ ਅੱਠ ਤਰੀਕ ਨੂੰ ਪਤਾ ਲੱਗ ਜੂਗਾ। ਔਰ ਪਰ ਸਾਨੂੰ ਆਸ ਹੈ ਵੀ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ ਵੋਟਾਂ ਪਾਉਣਗੀਆਂ।